ਸਾਰੇ ਕਿਸਾਨ ਵੀਰਾਂ ਦਾ ਅੱਜ ਦੀ ਇਸ ਨਵੀਂ ਵੀਡੀਓ ਵਿੱਚ ਸਵਾਗਤ ਕਰਦੇ ਹਾਂ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵੀਰੋ, ਅੱਜ ਦਾ ਆਪਣਾ ਟੌਪਿਕ ਹੈ ਜਿਹੜੇ ਮੇਰੇ ਵਰਗੇ ਯੂਟਿਊਬਰ ਕਿਸਾਨਾਂ ਨਾਲ ਦੋਗਲਾਪਣ ਕਰ ਰਹੇ ਨੇ, ਕਿਸਾਨਾਂ ਨੂੰ ਗੁੰਮਰਾਹ ਕਰ ਰਹੇ ਨੇ ਸਿਰਫ ਚੰਦ ਪੈਸਿਆਂ ਦੇ ਵੱਟੇ, ਉਹਨਾਂ ਦੀ ਪੋਲ ਖੋਲ੍ਹਣੀ ਅੱਜ ਆਪਾਂ ਇਸ ਵੀਡੀਓ ਦੇ ਵਿੱਚ। ਬਹੁਤ ਸਾਰੇ ਇਹ ਗੱਲ ਉਹਨਾਂ ਵਾਸਤੇ ਹੈ ਜਿਹੜੇ ਸਿਰਫ ਪੈਸੇ ਕਮਾਉਣ ਵਾਸਤੇ ਆਪਣੀਆਂ ਜ਼ਮੀਰਾਂ ਵੇਚ ਕੇ ਕਿਸਾਨਾਂ ਨੂੰ ਗੁੰਮਰਾਹ ਕਰ ਰਹੇ ਨੇ। ਬਹੁਤ ਸਾਰੇ ਯੂਟਿਊਬਰ ਵੀਰ ਨੇ ਮੇਰੇ ਜਿਹੜੇ ਬਹੁਤ ਸੋਹਣਾ ਕੰਮ ਕਰ ਰਹੇ ਨੇ YouTube ਤੇ। ਪੰਜ ਚਾਰ ਚੈਨਲ ਤੁਸੀਂ ਸਾਰੇ ਜਾਣਦੇ ਹੋ, ਬਹੁਤ ਸੋਹਣਾ ਬਹੁਤ ਵਧੀਆ ਕੰਮ ਕਰ ਰਹੇ ਨੇ YouTube ਤੇ ਕਿਸਾਨੀ ਵਾਸਤੇ ਤੇ ਕਿਸਾਨਾਂ ਵਾਸਤੇ। ਜਿਨ੍ਹਾਂ ਵਿੱਚੋਂ ਇੱਕ ਮੇਰੇ ਫੇਵਰੇਟ ਨੇ ਮੇਰੀ ਖੇਤੀ ਮੇਰੇ ਕਿਸਾਨ ਵਾਲੇ ਡਾਕਟਰ ਸਾਹਿਬ ਡਾਕਟਰ ਕੁਲਦੀਪ ਸਿੰਘ ਸ਼ੇਰਗਿੱਲ ਮਰਖਈ, ਜੋ ਕਿ ਕਿਸਾਨਾਂ ਦੀ ਪੈਰ ਪੈਰ ਤੇ ਵੀਡੀਓ ਪਾ ਕੇ ਕਿਸਾਨਾਂ ਨੂੰ ਜਾਗਰੂਕ ਕਰਦੇ ਨੇ, ਕਿਸਾਨਾਂ ਦੇ ਖੇਤਾਂ ਵਿੱਚ ਜਾ ਕੇ ਵੀ ਉਹਨਾਂ ਦੀ ਮਦਦ ਕਰਦੇ ਨੇ। ਤੇ ਇਸ ਤਰ੍ਹਾਂ ਦੇ ਕਈ ਵੀਰ ਨੇ ਜਿਹੜੇ ਬਹੁਤ ਸੋਹਣਾ ਕੰਮ ਕਰ ਰਹੇ ਨੇ। ਪਰ ਪਿਛਲੇ ਕਈ ਦਿਨਾਂ ਤੋਂ ਮੈਂ ਦੇਖ ਰਿਹਾ ਇੱਕ YouTube channel ਵਾਲਾ ਵੀਰ ਤਾਂ ਉਹਨੇ ਤਾਂ ਲੱਕ ਹੀ ਬੰਨ੍ਹ ਲਿਆ ਸਿਰਫ ਪ੍ਰਮੋਸ਼ਨਾਂ ਦਾ। ਉਹ ਪ੍ਰਮੋਸ਼ਨਾਂ ਦੇ ਵੱਟੇ ਕੁਝ ਪੈਸਿਆਂ ਵਾਸਤੇ ਇੰਨਾ ਕੁ ਜ਼ਿਆਦਾ ਬਿਜੀ ਹੋ ਗਿਆ ਕਿ ਉਹ ਕਿਸਾਨਾਂ ਨੂੰ ਭੁੱਲ ਹੀ ਗਿਆ ਕਿ ਕਿਸਾਨਾਂ ਦਾ ਕਿੱਥੇ ਮੈਂ ਕਿਸਾਨਾਂ ਨਾਲ ਖੜਨਾ ਹੈ, ਕਿੱਥੇ ਕਿਸਾਨਾਂ ਦਾ ਸਾਥ ਦੇਣਾ ਹੈ। ਤੇ ਪਤਾ ਨਹੀਂ ਉਹ ਵੀਰ ਨੂੰ ਕੀ ਲਾਲਚ ਹੈ, ਕੀ ਗੱਲ ਹੈ, ਕੀ ਬਾਤ ਹੈ। ਹਰੇਕ ਬੀਜ ਵਾਲਾ, ਚਾਹੇ ਉਹ ਚੰਗਾ ਚਾਹੇ ਮਾੜਾ, ਆਪਾਂ ਇਹ ਨਹੀਂ ਕਹਿੰਦੇ ਕਿ ਪ੍ਰਮੋਸ਼ਨ ਨਾ ਕਰੋ, ਪ੍ਰਮੋਸ਼ਨ ਕਰੋ, ਪੈਸੇ ਕਮਾਓ, ਪਰ ਕਿਸਾਨਾਂ ਨੂੰ ਘੱਟੋ ਘੱਟ ਵੀਡੀਓ ਵਿੱਚ ਬੋਲ ਕੇ ਕਹਿ ਤਾਂ ਸਕਦੇ ਹੋ ਕਿ ਵੀਰੋ ਇਹ ਪ੍ਰਮੋਸ਼ਨ ਕਰ ਰਹੇ ਹਾਂ ਅਸੀਂ, ਇਹ ਸਾਡੇ ਵੱਲੋਂ ਇਹਦੀ ਕੋਈ ਗਾਰੰਟੀ ਨਹੀਂ, ਕੋਈ ਜ਼ਿੰਮੇਵਾਰੀ ਨਹੀਂ। ਵੀਡੀਓ ਵਿੱਚ ਪੈਸੇ ਲੈ ਕੇ ਪ੍ਰਮੋਟ ਕਰਨਾ ਵੀ ਨੂੰ ਤੇ ਆਪਣੇ ਵੱਲੋਂ ਗਾਰੰਟੀ ਵੀ ਦੇ ਦੇਣੀ ਉਸ ਵੀ ਦੀ, ਇਸ ਤਰ੍ਹਾਂ ਕਿਸਾਨਾਂ ਨਾਲ ਸ਼ਰੇਆਮ ਧੋਖਾ ਕਰਨਾ ਕੋਈ ਚੰਗੀ ਗੱਲ ਨਹੀਂ। ਤੇ ਕੁਛ ਕੁ ਯੂਟਿਊਬਰ ਇਹੋ ਜਿਹੇ ਨੇ ਜਿਹੜੇ ਅੱਜ ਤੋਂ ਪੰਜ ਚਾਰ ਦਿਨ ਪਹਿਲਾਂ ਤਾਂ ਮੱਕੀ ਦੀ ਫਸਲ ਨੂੰ ਬਹਿ ਕੇ ਆਪਣੇ YouTube channel ਤੇ ਮਾੜਾ ਕਹਿ ਰਹੇ ਸੀ ਕਿ ਮੱਕੀ ਦੀ ਫਸਲ ਪੰਜਾਬ ਦਾ ਪਾਣੀ ਬਰਬਾਦ ਕਰਦੀ ਹੈ, ਪੰਜਾਬ ਵਾਸਤੇ ਸਹੀ ਨਹੀਂ, ਝੋਨੇ ਨਾਲੋਂ ਵੱਧ ਪਾਣੀ ਖਾਂਦੀ ਹੈ, ਜੇ ਹੈ ਉਹ, ਬਹੁਤ ਸਾਰੀਆਂ ਗੱਲਾਂ ਕੀਤੀਆਂ ਉਹਨਾਂ ਨੇ। ਤੇ ਦੋ ਤਿੰਨ ਦਿਨਾਂ ਬਾਅਦ ਹੀ ਆਪ ਹੀ ਮੱਕੀ ਦੇ ਬੀਜ ਦੀ ਪ੍ਰਮੋਸ਼ਨ ਕਰ ਰਹੇ ਨੇ। ਘੱਟੋ ਘੱਟ ਇਹੋ ਜਿਹਾ ਦੋਗਲਾਪਣ ਤਾਂ ਨਾ ਅਪਣਾਓ। ਮੰਨਦੇ ਹਾਂ ਤੁਹਾਨੂੰ ਕਿਸਾਨ ਵੀਰ ਦੇਖਦੇ ਐ, ਪਸੰਦ ਕਰਦੇ ਆ ਤੁਹਾਡੀ ਵੀਡੀਓ ਨੂੰ, ਚੰਗੇ ਵੀ ਆਉਂਦੇ ਆ, ਚੰਗੇ ਤੁਹਾਡੇ ਸਬਸਕ੍ਰਾਈਬਰ ਨੇ, ਪਰ ਇਸ ਤਰ੍ਹਾਂ ਦੋਗਲਾਪਣ ਤਾਂ ਨਾ ਕਰੋ। ਕੁਛ ਕੁ ਯੂਟਿਊਬਰ ਵੀ ਵੀਰ ਮੈਂ ਦੇਖੇ ਨੇ ਜਿਹੜੇ ਆਪਣੇ ਆਪ ਨੂੰ ਕਿਸਾਨੀ ਹਿੱਤ ਦਾ ਕਹਿੰਦੇ ਨੇ, ਨਾ ਤਾਂ ਉਹਨਾਂ ਨੇ ਅਜੇ ਤੱਕ ਆਪਣੇ ਖੇਤ ਵਿੱਚ ਕਿਹੜੀ ਵੈਰਾਈਟੀ ਲਾਈ ਹੈ, ਕੀ ਪ੍ਰੈਕਟਿਸ ਕਰਦੇ ਨੇ, ਕੁਛ ਨਹੀਂ ਦੱਸਿਆ। ਸਿਰਫ ਪ੍ਰਮੋਸ਼ਨਾਂ ਕਰਕੇ, ਗੋਲ-ਮੋਲ ਗੱਲਾਂ ਕਰਕੇ ਕਿਸਾਨ ਵੀਰਾਂ ਨੂੰ ਭਰਮਾ ਕੇ ਰੱਖਦੇ ਨੇ। ਇੱਕ ਯੂਟਿਊਬਰ ਵੀਰ ਹੈ, ਉਹਨੇ ਇੱਕ ਫਸਲ ਤੇ ਬਹੁਤ ਸਾਰੀਆਂ ਵੀਡੀਓ ਬਣਾਈਆਂ ਨੇ, ਉਸ ਫਸਲ ਦਾ ਆਪਣੇ ਆਪ ਨੂੰ ਐਕਸਪਰਟ ਸਮਝਦਾ ਉਹ। ਅੱਜ ਤੱਕ ਨਾ ਤਾਂ ਉਹਨੇ ਆਪਣੇ ਖੇਤ ਵਿੱਚ ਕੋਈ ਲੱਗੀ ਹੋਈ ਵੈਰਾਈਟੀ ਦਿਖਾਈ ਹੈ ਕਿ ਮੈਂ ਕਿਹੜੀ ਵੈਰਾਈਟੀ ਲਾਈ ਹੈ, ਨਾ ਹੀ ਉਹਨੇ ਆਪਣੇ ਖੇਤ ਵਿੱਚ ਉਸ ਫਸਲ ਦਾ ਕੋਈ ਝਾੜ ਦੱਸਿਆ ਤੇ ਨਾ ਹੀ ਉਹਨੇ ਦੱਸਿਆ ਕਿ ਮੈਂ ਆਪਣੇ ਖੇਤ ਵਿੱਚ ਕੀ ਪ੍ਰੈਕਟਿਸ ਕਰਦਾ। ਜੇ ਆਪਾਂ ਕਿਸਾਨ ਵੀਰਾਂ ਨੂੰ ਸੁਜੈਸ਼ਨ ਕਰ ਰਹੇ ਹਾਂ ਕੋਈ, ਘੱਟੋ ਘੱਟ ਆਪਣੇ ਖੇਤ ਵਿੱਚ ਆਪਾਂ ਕੀ ਪ੍ਰੈਕਟਿਸ ਕਰਦੇ ਹਾਂ, ਖੁਦ ਤੇ ਕੀ ਵਰਤ ਰਹੇ ਹਾਂ, ਉਹ ਤਾਂ ਦੱਸਣਾ ਚਾਹੀਦਾ ਨਾ। ਨਾ ਕਿ ਇਹ ਚਾਹੀਦਾ ਕਿ ਕਿਸਾਨ ਤਜਰਬੇ ਕਿਸਾਨ ਵੀਰਾਂ ਤੇ ਕਰੋ। ਆਪਣੇ ਖੇਤ ਵਿੱਚ ਤਜਰਬੇ ਕਰੋ ਤੇ ਕਿਸਾਨ ਵੀਰਾਂ ਨੂੰ ਦੱਸੋ ਇਹ ਤਜਰਬਾ ਸਾਡਾ ਸਫਲ ਰਿਹਾ, ਇਹ ਫੇਲ ਰਿਹਾ। ਫੇਲ ਵਾਲੇ ਤਜਰਬੇ ਵੀ ਦੱਸਣੇ ਚਾਹੀਦੇ ਕਿਸਾਨ ਵੀਰਾਂ ਨੂੰ, ਕਿਉਂਕਿ ਹੋ ਸਕਦਾ ਜਿਹੜੀ ਗਲਤੀ ਆਪਾਂ ਕਰੀਏ ਕੋਈ ਹੋਰ ਕਿਸਾਨ ਵੀਰ ਵੀ ਕਰ ਰਿਹਾ ਹੋਵੇ। ਜੇ ਆਪਾਂ ਨੂੰ ਲੋਕ ਪਸੰਦ ਕਰਦੇ ਆ, ਆਪਣੀ ਵੀਡੀਓ ਦੇਖਦੇ ਆ ਤੇ ਆਪਾਂ ਨੂੰ ਕਿਸਾਨ ਵੀਰਾਂ ਨੇ ਉੱਪਰ ਤੱਕ ਪਹੁੰਚਾਇਆ ਤਾਂ ਫਿਰ ਉਹਨਾਂ ਨੂੰ ਜੋ ਗਲਤੀ ਆਪਾਂ ਕੀਤੀ ਉਹ ਵੀ ਦੱਸਣੀ ਬਣਦੀ ਹੈ ਨਾ ਕਿ ਜਿਹੜੀ ਗਲਤੀ ਕਿਸਾਨ ਵੀਰੋ ਅਸੀਂ ਇਹ ਕਰ ਰਹੀ ਹੈ, ਇਹਦਾ ਖਮਿਆਜਾ ਸਾਨੂੰ ਇਹ ਮਿਲਿਆ ਤੇ ਤੁਸੀਂ ਕਿਤੇ ਇਹ ਗਲਤੀ ਤਾਂ ਨਹੀਂ ਕਰ ਰਹੇ। ਇਸ ਕਰਕੇ ਕਿਸਾਨ ਵੀਰੋ, ਤੁਹਾਨੂੰ ਆਪ ਹੀ ਸਮਝਣਾ ਪੈਣਾ ਹੈ। ਇਹੋ ਜਿਹੇ ਯੂਟਿਊਬਰ ਵੀਰ ਨੇ ਜਿਹੜੇ, ਉਹਨਾਂ ਦਾ ਖਿਆਲ ਰੱਖੋ ਖਾਸ ਕਰਕੇ, ਤੇ ਉਹਨਾਂ ਨੂੰ ਸਵਾਲ ਵੀ ਕਰਿਆ ਕਰੋ। ਸਵਾਲ ਕਰਨਾ ਤੁਹਾਡਾ ਮੁੱਢਲਾ ਫਰਜ਼ ਹੈ, ਮੁੱਢਲਾ ਹੱਕ ਹੈ, ਤੇ ਉਹਦਾ ਜਵਾਬ ਵੀ ਮੰਗਿਆ ਕਰੋ ਉਹਨਾਂ ਕੋਲ ਕਿ ਪਿਛਲੀ ਵੀਡੀਓ 'ਚ ਵੀਰ ਜੀ ਤੁਸੀਂ ਇੱਦਾਂ ਕਿਹਾ ਸੀ ਤੇ ਇਹ ਵਾਲੀ ਵੀਡੀਓ 'ਚ ਇੱਦਾਂ ਕਹਿ ਰਹੇ ਹੋ, ਕੀ ਕਾਰਨ ਹੈ ਇਸ ਦਾ? ਕਿ ਸਿਰਫ ਤੁਸੀਂ ਚੰਦ ਪੈਸਿਆਂ ਵੱਟੇ ਹੀ YouTube ਤੇ ਵੀਡੀਓ ਬਣਾ ਰਹੇ ਹੋ? ਹਾਂ, ਜ਼ਿਆਦਾ ਸਾਹਮਣੇ ਸਿੱਧੇ ਕਹੋ ਵੀ ਅਸੀਂ ਅਸੀਂ ਭਾਈ ਕਮਾਈ ਕਰਨ ਵਾਸਤੇ ਚੈਨਲ ਬਣਾਇਆ ਹੈ, ਅਸੀਂ ਕਮਾਈ ਕਰਨੀ ਹੈ। ਨਾਲੇ ਤਾਂ ਤੁਸੀਂ ਕਿਸਾਨਾਂ ਦੇ ਹੱਕ ਵਿੱਚ ਹੋਣ ਦਾ ਨਾਅਰਾ ਮਾਰਦੇ ਹੋ ਤੇ ਨਾਲੇ ਹੀ ਕਿਸਾਨਾਂ ਨੂੰ ਗੁੰਮਰਾਹ ਕਰੀ ਜਾਂਦੇ ਹੋ। ਇਹ ਹੁਣ ਸੀਜ਼ਨ ਚੱਲ ਰਿਹਾ ਕਣਕ ਦੀ ਵਢਾਈ ਦਾ ਚੱਲ ਰਿਹਾ, ਤੇ ਇਸ ਤੋਂ ਬਾਅਦ ਝੋਨੇ ਦੀ ਬਿਜਾਈ ਚੱਲ ਪੈਣੀ ਹੈ, ਮੱਕੀ ਦੀ ਬਿਜਾਈ ਹੋਣੀ ਹੈ। ਇਹ ਵਾਲਾ ਟਾਈਮ ਹੈ ਜਿਹੜਾ, ਇਸ ਦੇ ਵਿੱਚ ਬੀਜ ਮਾਫੀਆ ਪੂਰੀ ਤਰ੍ਹਾਂ ਸਰਗਰਮ ਹੈ ਤੇ ਉਹਨਾਂ ਦਾ ਸਾਥ ਦੇ ਰਹੇ ਨੇ ਆਪਣੇ ਯੂਟਿਊਬਰ ਵੀਰ। ਵੀਰੋ, ਜੋ ਤੁਸੀਂ ਆਪਣੇ ਖੇਤਾਂ ਵਿੱਚ ਤਜਰਬੇ ਕੀਤੇ ਨੇ, ਤੁਸੀਂ ਆਸ-ਪਾਸ ਜਿਹੜੇ ਆਪਣੇ ਬੀਜ ਲੱਗੇ ਦੇਖੇ ਨੇ, ਕਿਸਾਨ ਵੀਰਾਂ ਨਾਲ ਗੱਲ ਕਰੋ ਕਿ ਤੁਹਾਡੇ ਕਿਹੜੇ ਬੀਜ ਨੇ ਕਿਹੋ ਜਿਹੀ ਪਰਫਾਰਮੈਂਸ ਦਿੱਤੀ ਹੈ, ਉਸ ਹਿਸਾਬ ਨਾਲ ਹੀ ਬੀਜ ਦੀ ਚੋਣ ਕਰਿਓ। ਜਿਹੜੀ ਕੋਈ ਨਵੀਂ ਵੈਰਾਈਟੀ ਆਉਂਦੀ ਹੈ, ਉਸ ਦੇ ਪਿੱਛੇ ਅੰਨ੍ਹੇਵਾਹ ਨਾ ਪਿਆ ਕਰੋ। ਇੱਕ ਦੋ ਸਾਲ ਉਸ ਵੈਰਾਈਟੀ ਨੂੰ ਚੱਲਣ ਦਿਆ ਕਰੋ ਖੇਤਾਂ ਦੇ ਵਿੱਚ, ਟਰਾਇਲ ਵਜੋਂ ਥੋੜ੍ਹਾ ਬਹੁਤਾ ਬੀਜ ਵਰਤ ਕੇ ਦੇਖਿਆ ਕਰੋ ਤੇ ਫੇਰ ਹੀ ਅੱਗੇ ਵਾਸਤੇ ਉਸ ਦੇ ਹੇਠ ਆਪਣਾ ਰਕਬਾ ਵਧਾਇਆ ਕਰੋ। ਸੋ ਕਿਸਾਨ ਵੀਰੋ, ਆਪਾਂ ਤੁਹਾਡਾ ਸਾਥ ਦੇਵਾਂਗੇ ਹਰ ਜਗ੍ਹਾ ਤੇ ਵੀਡੀਓ ਪਾ ਕੇ ਨਕਲੀ ਯੂਟਿਊਬਰਾਂ ਦੀ ਅਸਲੀਅਤ ਵੀ ਤੁਹਾਨੂੰ ਦੱਸਦੇ ਰਵਾਂਗੇ ਅਤੇ ਜੋ ਆਪਾਂ ਆਪਣੇ ਖੇਤਾਂ 'ਚ ਤਜਰਬੇ ਕਰਾਂਗੇ, ਬਿਲਕੁਲ ਜੈਨੂਇਨ ਜਾਣਕਾਰੀ ਤੁਹਾਡੇ ਤੱਕ ਪਹੁੰਚਾਇਆ ਕਰਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਜੇਕਰ ਕਿਸੇ ਬਾਰੇ ਕੋਈ ਗਲਤ ਬੋਲਿਆ ਗਿਆ ਤਾਂ ਮਾਫ ਕਰਿਓ। ਜਿਹੜੇ YouTube channel ਬਹੁਤ ਸੋਹਣਾ ਕੰਮ ਕਰ ਰਹੇ ਨੇ, ਉਹਨਾਂ ਦਾ ਸਾਥ ਦਿਓ, ਉਹਨਾਂ ਦੇ ਚੈਨਲ ਸਬਸਕ੍ਰਾਈਬ ਕਰੋ ਤੇ ਉਹਨਾਂ ਦੀ ਹਮਾਇਤ ਵੀ ਕਰੋ। ਜਿਹੜੇ ਦੋਗਲਾਪਣ ਕਰ ਰਹੇ ਨੇ, ਸਿਰਫ ਪ੍ਰਮੋਸ਼ਨਾਂ ਵਾਸਤੇ ਹੀ ਚੱਲ ਰਹੇ ਨੇ, ਉਹਨਾਂ ਨੂੰ ਸਵਾਲ ਵੀ ਕਰਿਆ ਕਰੋ, ਪੁੱਛੇ ਵੀ ਕਰੋ, ਤੁਹਾਡਾ ਹੱਕ ਹੈ ਸਵਾਲ ਕਰਨ ਦਾ। ਸੋ ਇੱਥੇ ਵੀਡੀਓ ਦੀ ਸਮਾਪਤੀ ਕਰਦੇ ਹਾਂ। ਭੁੱਲ ਚੁੱਕ ਮਾਫ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।